ਬਦ ਤੋਂ ਬੱਤਰ ਨੇ ਹਾਲਾਤ।
ਮੈਂ ਕਹਿਣਾ ਚਾਹੂੰਗਾ ਹਾਲਾਤ ਤੇ ਬਹੁਤ ਖਰਾਬ ਹੈ, ਸੁਣਵਾਈ ਕੋਈ ਨਹੀਂ ਹੈਗੀ। ਜਗ੍ਹਾ ਜਗ੍ਹਾ ਗੰਦ ਪਿਆ ਹੋਇਆ ਵਾ, ਜਿੱਥੇ ਪਿਆ ਹੈ ਕੰਪਲੇਂਟ ਕਰੋ, ਕੋਈ ਸੁਣਵਾਈ ਨਹੀਂ ਹੈਗੀ ਕਿਤੇ, ਕੋਈ ਕੁਛ ਨਹੀਂ ਕਰ ਰਿਹਾ, ਮੇਰਾ ਤੇ ਇਹੀ ਕਹਿਣਾ।
ਡੇ ਬੁੱਕ ਦੇਖੀ ਜਾਏ ਤੇ ਏਅਰਪੋਰਟ ਰੋਡ ਤੇ ਮਸ਼ੀਨਰੀ ਆਇਆ ਸਾਈਡਾਂ ਦੀ ਸਫਾਈ ਕਰਨ ਵਾਸਤੇ ਕਿੰਨੇ ਦਿਨ ਹੋ
ਸੋਸ਼ਲ ਮੀਡੀਆ ਦੇ ਸਰਕਾਰਾਂ ਦੇ ਝੂਠੇ ਪ੍ਰਚਾਰ ਹੋਣੇ।
ਦਿਨ ਤਿਉਹਾਰ ਵੀ ਸਾਰੇ ਨਿਕਲ ਗਏ। ਆਪਾਂ ਕਿੱਥੇ ਸਫਾਈ ਕਰ ਰਹੇ ਹਾਂ? ਜਿੱਥੇ ਹੋਈ ਹੋਵੇ ਸਿਰਫ ਖਾਨਾ ਪੂਰਤੀ ਕਿ ਆਪਾਂ ਟਾਈਮ ਪਾਸ ਕਰ ਰਹੇ ਹਾਂ।
ਦੇਣਾ ਚਾਹੀਦਾ ਵੀ ਇਹ ਜਿਹੜਾ ਥੋੜਾ ਬਹੁਤਾ ਚੁੱਕਿਆ ਜਾਣ ਡਿਆ ਹੈ, ਇਹ ਕਾਰਪੋਰੇਸ਼ਨ ਚੋਂ ਚੁੱਕਿਆ ਜਾ ਰਿਹਾ, ਕਾਰਪੋਰੇਸ਼ਨ ਦੇ ਫੰਡਾਂ ਚੋਂ ਚੁੱਕਿਆ ਜਾ ਰਿਹਾ। ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਆਪਣੇ ਚ ਪ੍ਰਚਾਰ ਕਰਦੇ ਨੇ, ਇਹਨਾਂ ਨੂੰ ਪੁੱਛੋ ਕਿੱਥੇ ਪੈਸੇ ਦਿੰਦੇ ਜੇ, ਕਿੱਥੇ ਲੇਬਰ ਆਂਦੀ, ਕਿਹੜਾ ਪ੍ਰਾਈਵੇਟ ਕੰਮ ਚੁਕਾਉਂਦੇ।
ਲੋਕ ਇਹਨਾਂ ਨੂੰ ਪੇ ਕਰਦੇ ਨੇ, ਹਰ ਹਾਊਸ ਟੈਕਸ, ਬਿਜਲੀ ਦਾ ਟੈਕਸ, ਹਰ ਚੀਜ਼, G S T tax, S G S T tax, ਸਭ ਕੁਝ ਪੇ ਕਰਦੇ ਨੇ। ਤੇ ਇਹ ਉਹਨਾਂ ਨੂੰ ਪੇ ਕਰਕੇ ਇਹ ਜਿਹੜੇ ਸਾਡੇ ਵਪਾਰੀ ਭਰਾ ਨੇ, ਇਹਨਾਂ ਨੂੰ ਇਹ ਕੀ ਦਿੰਦੇ ਨੇ? ਸਿਰਫ ਕੂੜਿਆਂ ਦੀ ਬੋ ਸੁੰਘਣੀ।
ਮੈਂ ਕਹਿਣਾ ਚਾਹੂੰਗਾ ਹਾਲਾਤ ਤੇ ਬਹੁਤ ਖਰਾਬ ਹੈ, ਸੁਣਵਾਈ ਕੋਈ ਨਹੀਂ ਹੈਗੀ। ਜਗ੍ਹਾ ਜਗ੍ਹਾ ਗੰਦ ਪਿਆ ਹੋਇਆ ਵਾ, ਜਿੱਥੇ ਪਿਆ ਹੈ ਕੰਪਲੇਂਟ ਕਰੋ, ਕੋਈ ਸੁਣਵਾਈ ਨਹੀਂ ਹੈਗੀ ਕਿਤੇ, ਕੋਈ ਕੁਛ ਨਹੀਂ ਕਰ ਰਿਹਾ, ਮੇਰਾ ਤੇ ਇਹੀ ਕਹਿਣਾ। ਹਾਂਜੀ।
ਪਾਰਸ਼ਦ ਇੱਥੋਂ ਦੇ ਜਾਂ ਇੱਥੋਂ ਦੇ ਵਿਧਾਇਕ ਆਏ ਕਦੀ?
ਆਂਦੇ ਤੇ ਇੱਥੇ ਸਾਰੇ ਹੈਗੇ ਆ, ਇੱਕ ਅੱਧੀ ਵਾਰ ਸੁਣਵਾਈ ਹੋ ਜਾਏਗੀ, ਫੇਰ ਦੁਬਾਰਾ ਉਹੀ ਹਾਲ ਹੁੰਦਾ ਵਾ। ਜਿੱਥੇ ਕੂੜਾ ਪਿਆ ਉੱਥੇ ਪਿਆ ਰਹਿੰਦਾ, ਕੋਈ ਸਾਫ਼ ਨਹੀਂ ਹੈਗਾ, ਕੁਛ ਨਹੀਂ।
ਪੂਰੇ ਸ਼ਹਿਰ ਦੇ ਇਹੀ ਹਾਲਾਤ ਹੈ ਜਾਂ ਇਸ ਮਾਰਕੀਟ ਦੇ?
ਮਾਰਕੀਟ ਦੇ ਤੇ ਜ਼ਿਆਦਾ ਮਾੜੇ ਹਾਲਾਤ ਹੈ, ਸ਼ਹਿਰ ਦੇ ਵੀ ਇਹੋ ਜਿਹੇ ਹੀ ਹੈ।
ਪੂਰੇ ਸ਼ਹਿਰ ਚ ਗੰਦਗੀ।
ਹਾਂਜੀ ਜੀ।
ਪਹਿਲਾਂ ਤੇ ਮੈਂ ਤੁਹਾਨੂੰ ਬਾਹਰ ਦੱਸਿਆ ਹੀ ਹੈ ਕਿ ਤੁਹਾਨੂੰ ਜਗ੍ਹਾ ਜਗ੍ਹਾ ਤੇ ਆਪਾਂ ਮੌਕੇ ਤੇ ਮੇਨ ਪੁਆਇੰਟਾਂ ਤੇ ਜਾ ਕੇ ਦੇਖਿਆ ਕਿੰਨੇ ਕੁ ਵੱਧ ਤੋਂ ਵੱਧ ਤੋਂ ਬੱਤਰ ਨੇ ਹਾਲਾਤ, ਠੀਕ ਹੈ ਨਾ? ਸਭ ਤੋਂ ਮੇਨ ਜ਼ਰੂਰੀ ਹੈ ਜਦੋਂ ਸਾਡੇ ਇਹ ਜਿਹੜੇ ਵਿਧਾਇਕ ਨੇ ਜਾਂ ਸਾਡੇ ਸੀਐਮ ਸਾਹਿਬ ਨੇ ਆਣਾ ਹੋਵੇ ਤਾਂ ਸੜਕਾਂ ਦੀ ਸਫਾਈ ਹੁੰਦੀ ਹੈ। ਹੁਣ ਇਸ ਟਾਈਮ ਏਅਰਪੋਰਟ ਰੋਡ ਦੇ ਸਾਈਡਾਂ ਤੇ ਦੇਖੋ, ਅੱਜ ਅਗਰ ਇਹਨਾਂ ਦੀ ਡੇ ਬੁੱਕ ਦੇਖੀ ਜਾਏ ਤੇ ਏਅਰਪੋਰਟ ਰੋਡ ਤੇ ਮਸ਼ੀਨਰੀ ਆਇਆ ਸਾਈਡਾਂ ਦੀ ਸਫਾਈ ਕਰਨ ਵਾਸਤੇ ਕਿੰਨੇ ਦਿਨ ਹੋ ਗਏ ਨੇ? ਦਿਨ ਤਿਉਹਾਰ ਵੀ ਸਾਰੇ ਨਿਕਲ ਗਏ। ਆਪਾਂ ਕਿੱਥੇ ਸਫਾਈ ਕਰ ਰਹੇ ਹਾਂ? ਜਿੱਥੇ ਹੋਈ ਹੋਵੇ ਸਿਰਫ ਖਾਨਾ ਪੂਰਤੀ ਕਿ ਆਪਾਂ ਟਾਈਮ ਪਾਸ ਕਰ ਰਹੇ ਹਾਂ। ਏਅਰਪੋਰਟ ਰੋਡ ਤੋਂ ਲੈ ਕੇ ਏਅਰਪੋਰਟ ਤੋਂ ਲੈ ਕੇ ਸਰਕਟ ਹਾਊਸ ਤੱਕ, ਜਿੱਥੋਂ ਤੱਕ ਇਹਨਾਂ ਦਾ ਕਾਫਲਾ ਛੂ ਛੂ ਕਰਕੇ ਗੱਡੀਆਂ ਜਿਹੜੀਆਂ ਨਿਕਲਦੀਆਂ, ਜਿਹੜਾ ਇਹਨਾਂ ਨੇ ਕਿਹਾ ਸੀ ਆਪਾਂ ਤੇ ਗੱਡੀ ਕੋਈ ਨਹੀਂ ਲੈਣੀ, ਸਿਕਿਉਰਿਟੀ ਕੋਈ ਨਹੀਂ ਲੈਣੀ, ਹੁਣ ਇੰਨਾ ਕੁ ਖਤਰਾ ਇਹਨਾਂ ਨੂੰ ਪੈ ਚੁੱਕਾ ਹੈ ਕਿ ਪਤਾ ਨਹੀਂ ਹੈ ਕਿ ਸਾਨੂੰ ਕਿਹੜੇ ਵੇਲੇ ਕਿੱਥੇ ਕਿੱਥੇ ਰੋਕ ਲੈਣਾ। ਇੰਨੀ ਪਬਲਿਕ ਇਹਨਾਂ ਕੋਲ ਤੰਗ ਆ ਚੁੱਕੀ ਹੈ।
ਗੰਦਗੀ ਦਾ ਆਲਮ ਜਿਹੜਾ ਹੈ ਉਹ ਦੂਰ ਨਹੀਂ, ਕਿਉਂਕਿ ਇਤਿਹਾਸਿਕ ਰੋਡ ਹੈ, ਇਤਿਹਾਸਿਕ ਮਾਰਗ ਹੈ ਜਿਹੜਾ ਇੱਥੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਕੁਝ ਹੀ ਕਦਮਾਂ ਦੀ ਦੂਰੀ ਹੈ ਔਰ ਹਾਲਾਤ ਜਿਹੜੇ ਨੇ ਉਹ ਵੱਧ ਤੋਂ ਵੱਧ ਹੋਏ।
ਦੇਖੋ ਜੀ, ਇੱਥੇ ਤੇ ਹੁਣ ਜਿਹੜੇ ਵੀ ਲੋਕ ਇੱਥੇ ਦਰਸ਼ਨ ਕਰਨ ਵਾਸਤੇ ਸ਼ਰਧਾਲੂ ਬਾਹਰੋਂ ਆ ਰਹੇ ਨੇ, ਅੱਜ ਤੇ ਅਸੀਂ ਮਜੀਠ ਮੰਡੀ, ਜਿਹੜੀ ਸਾਡੀ ਡਰਾਈ ਫਰੂਟ ਦੀ ਹੱਬ ਮੰਨੀ ਗਈ ਹੈ, ਇੱਥੇ ਹੀ ਖੜੇ ਹਾਂ। ਇੱਥੇ ਸਰਕਾਰਾਂ ਆਪਣੀ ਮ- ਟੈਕਸਾਂ ਵੀ ਲੈਂਦੀਆਂ ਇਹਨਾਂ ਕੋਲ, ਸਭ ਕੁਛ ਨੇ, ਲੋਕ ਇਹਨਾਂ ਨੂੰ ਪੇ ਕਰਦੇ ਨੇ। ਹਰ ਹਾਊਸ ਟੈਕਸ, ਬਿਜਲੀ ਦਾ ਟੈਕਸ, ਹਰ ਚੀਜ਼, G S T tax, S G S T tax, ਸਭ ਕੁਝ ਪੇ ਕਰਦੇ ਨੇ। ਤੇ ਇਹ ਉਹਨਾਂ ਨੂੰ ਪੇ ਕਰਕੇ ਇਹ ਜਿਹੜੇ ਸਾਡੇ ਵਪਾਰੀ ਭਰਾ ਨੇ, ਇਹਨਾਂ ਨੂੰ ਇਹ ਕੀ ਦਿੰਦੇ ਨੇ? ਸਿਰਫ ਕੂੜਿਆਂ ਦੀ ਬੋ ਸੁੰਘਣੀ। ਕਿੱਥੇ ਇਹਨਾਂ ਦੀ ਟਰਾਲੀਆਂ, ਕਿੱਥੇ ਇਹਨਾਂ ਦੀ ਮੈਨ ਪਾਵਰ, ਕਿੱਥੇ ਹੈ ਸਭ ਕੁਝ? ਕੌਣ ਕੌਣ ਵਾਲੀ ਵਾਰਸ ਦਾ? ਕਿਸ ਤਰ੍ਹਾਂ ਵਾਲੀ ਵਾਰਸ ਦਾ? ਕਿੱਥੇ ਗਏ ਸਾਰੇ ਪਾਰਸ਼ਦ? ਕਿੱਥੇ ਗਏ ਇਹਨਾਂ ਦੇ ਬਾਨਵੇਂ ਸੀਟਾਂ ਵਾਲੇ?
ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਅੰਮ੍ਰਿਤਸਰ 'ਚ ਨਿਗਮ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਹੈ, ਕਿਉਂਕਿ ਪਾਰਸ਼ਦ ਜਿਹੜੇ ਨੇ ਇਸ ਏਰੀਏ ਦੇ ਉਹ ਵੀ ਆਮ ਆਦਮੀ ਪਾਰਟੀ ਦੇ ਨੇ, ਪਰ ਉਹ ਕਹਿੰਦੇ ਨੇ ਕਿ ਮੈਂ ਆਪਣੀ ਪਾਕਟ ਦੇ ਵਿੱਚੋਂ ਜਿਹੜਾ ਕੰਮ ਕਰਵਾ ਰਿਹਾ। ਕਿਆ ਉਹਨਾਂ ਦੀ ਜਿਹੜੀ ਨਿਗਮ ਹੈ ਉਹ ਇਸ ਲਾਇਕ ਨਹੀਂ ਹੈ ਕਿ ਉਹ ਜਿਹੜਾ ਆਪਣੇ ਪਾਰਸ਼ਦ ਦੇ ਜਿਹੜੇ ਕੰਮ ਕਰਵਾ ਸਕੇ?
ਉਹ ਚਲੋ ਪਾਰਸ਼ਦ ਸਾਡੇ ਇੱਥੋਂ ਦੇ ਨੇ, ਉਹ ਪੋਕਟ 'ਚੋਂ ਪੈਸੇ ਵੀ ਲਗਾ ਰਹੇ ਹੋਣਗੇ। ਤੁਸੀਂ ਦੂਸਰੀ ਜਗ੍ਹਾ ਦੇਖੋ ਕਿ ਬਾਹਰੋਂ ਫੋਰਨਰ ਆ ਕੇ ਸਾਨੂੰ ਸਿਖਾ ਰਹੇ ਨੇ ਕਿ ਸਫਾਈ ਇਸ ਤਰ੍ਹਾਂ ਰੱਖੀ ਦੀ ਹੈ। ਕਿਆ ਕਾਰਪੋਰੇਸ਼ਨ ਨੂੰ ਇੱਥੋਂ ਵੇਖ ਕੇ ਉਹਨਾਂ ਨੂੰ ਸ਼ਰਮ ਨਹੀਂ ਆਈ ਕਿ ਜਿਹੜੇ ਸ਼ਰਧਾਲੂ ਦਰਸ਼ਨ ਕਰਨ ਆ ਰਹੇ ਹੋ, ਸਾਨੂੰ ਸਫਾਈ ਕਰਨੀ ਸਿਖਾ ਰਹੇ ਨੇ? ਨਾ ਇਹਨਾਂ ਦਾ ਝਾੜੂ ਤੇ ਸਫਾਈ ਕਰਨ ਵਾਸਤੇ ਫੋਰਨਰ ਸਿਖਾ ਰਹੇ ਨੇ। ਇਹ ਸਾਡੀ ਕਿੰਨੀ ਕਿੰਨੀ ਸਾਡੀ ਖੂਬੀ ਇਹਨਾਂ ਦੀ, ਇਹ ਕਹਿ ਲਓ ਕਿ ਸਾਡੀ ਖੂਬੀ ਇਹੋ ਜਿਹੀ ਹੈ ਕਿ ਸਾਨੂੰ ਬਾਹਰ ਦੇ ਲੋਕ ਆ ਕੇ ਦੱਸਣਗੇ। ਨਾ ਹੀ ਰੱਖਣੇ ਝਾੜੂ, ਦੀਵੇ ਤਲੇ ਅੰਧੇਰਾ, ਗੱਲ ਤੇ ਇਹੀ ਹੈ ਨਾ ਫਿਰ।
ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਮੁੱਖ ਮਾਰਗ ਜਿਹੜੇ ਨੇ, ਚਾਹੇ ਉਹ ਸ਼ਹਿਰ ਦੇ ਦੂਸਰੀ ਸਾਈਡ ਸ਼ਹਿਰ ਦੇ ਅੰਦਰੂਨੀ ਏਰੀਏ ਦੇ ਵਿੱਚ ਜਾਂ ਆਲੂ ਵਾਲੇ ਕਟਰਾ, ਉਸ ਜਗ੍ਹਾ ਤੇ ਵੀ ਜਿਹੜੇ ਗੰਦਗੀ ਦੇ ਢੇਰ ਨੇ, ਫੋਰਨਰ ਜਿਹੜੇ ਨੇ ਫੋਟੋਆਂ ਕਲਿੱਕ ਕਰਦੇ ਨੇ, ਕਿਆ ਕਿਸ ਤਰ੍ਹਾਂ ਦਾ ਪ੍ਰਭਾਵ ਜਿਹੜਾ ਹੈ ਬਾਹਰ ਦਾ?
ਮੈਂ ਕਿਹਾ ਜੀ ਦੇਖੋ, ਇਹ ਤੇ ਸਾਡਾ ਰੱਬ ਹੀ ਰਾਖਾ ਹੈ ਕਿ ਜਿਹੜਾ ਸਾਨੂੰ ਇਸ ਟਾਈਮ ਬਚਾ ਰਿਹਾ ਹੈ, ਸਾਡੀ ਇੱਜ਼ਤ ਬਣਾਈ ਹੋਈ ਹੈ। ਸ਼ਰਧਾਲੂ ਉੱਥੇ ਇਹ ਮੈਸੇਜ ਲੈ ਕੇ ਜਾ ਰਹੇ ਨੇ। ਸਾਨੂੰ ਹੱਲੇ ਵੀ ਸ਼ਰਮ ਆਣੀ ਚਾਹੀਦੀ ਹੈ ਕਿ ਸ਼ਰਧਾਲੂਆਂ ਦੇ ਪਹਿਲੋਂ ਲੋਕ ਸ਼ਰਧਾਲੂਆਂ ਦੇ ਪੈਰਾਂ ਨੂੰ ਧੋਂਦੇ ਨੇ, ਅਸੀਂ ਉਹਨਾਂ ਦੇ ਪੈਰ ਕੂੜੇ 'ਚ ਡੁਬੋ ਰਹੇ ਹਾਂ। ਕਿਆ ਹੈ? ਕਿੱਥੇ ਹੈ ਸਾਡੀ ਕਾਰਪੋਰੇਸ਼ਨ?
ਸੀਵਰੇਜ ਦਾ ਗੰਦਾ ਪਾਣੀ, ਸਟਰੀਟ ਲਾਈਟਾਂ ਬੰਦ ਨੇ, ਜਗ੍ਹਾ ਜਗ੍ਹਾ ਤੇ ਗੰਦਗੀ ਹੈ। ਕਿਉਂ ਨਹੀਂ ਜਿਹੜਾ ਇਹਨਾਂ ਤੋਂ ਉਹ ਢਾਈ ਸਾਲ ਚੁਣਾਵ ਲੇਟ ਹੋਏ, ਕਿਹਾ ਜਾਂਦਾ ਜੀ ਕਿ ਜਿਹੜੀ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਸੀ ਜਾਂ ਜਿਹੜੀ ਲੇਬਰ ਸੀ ਉਹ ਕਿਤੇ ਨਾ ਕਿਤੇ ਹਾਵੀ, ਕਰਮਚਾਰੀ ਹਾਵੀ ਨੇ, ਪਰ ਹੁਣ ਤਾਂ ਨਿਗਮ ਨੌਂ ਮਹੀਨੇ ਹੋ ਗਏ ਨੇ ਬਣੀ, ਹਾਊਸ ਦੀ ਮੀਟਿੰਗ ਇੱਕ ਵਾਰ ਹੋਈ ਹੈ, ਹਜੇ ਤੱਕ ਦੁਬਾਰਾ ਹਾਊਸ ਦੀ ਮੀਟਿੰਗ ਨਹੀਂ ਸੱਦੀ ਜਾ ਰਹੀ, ਕੀ ਕਾਰਨ ਹੈ?
ਨਲਾਇਕੀ ਇਹਨਾਂ ਦੀ, ਫੇਲੀਅਰ। ਐਡਮਿਨਿਸਟ੍ਰੇਟਰ ਨੂੰ ਬੰਨ ਬਨਾਂ ਨੇ ਹੱਥ ਬੰਨੇ ਹੋਏ ਨੇ ਕਿ ਤੂੰ ਕੰਮ ਨਹੀਂ ਕਰਨਾ। ਤੀਹ ਹਜ਼ਾਰ ਰੁਪਇਆ ਜਿਹੜਾ, ਅਠਾਰਾਂ ਹਜ਼ਾਰ ਰੁਪਇਆ ਜਿਹਦੀ ਤਨਖਾਹ ਹੋਵੇ ਸਫਾਈ ਸੇਵਕ ਦੀ, ਠੀਕ ਹੈ ਨਾ, ਉਹ ਘਰ ਬੈਠਾ ਹੈ, ਪੰਜ ਹਜ਼ਾਰ ਰੁਪਏ ਮਹੀਨੇ ਨੂੰ ਕੋਈ ਕੰਮ ਤੇ ਲਗਾਇਆ ਹੈ। ਪੰਜ ਹਜ਼ਾਰ ਵਾਲੇ ਕੋਈ ਅਠਾਰਾਂ ਹਜ਼ਾਰ ਦਾ ਕੰਮ ਕਿਸ ਤਰ੍ਹਾਂ ਲੈ ਸਕਦੇ?
ਕਹਿ ਸਕਦੇ ਸੀ ਕੁਝ? ਜਿੰਨੇ ਪੈਸੇ ਦੇਾਂਗੇ ਉਹਨੇ ਤੇ ਕੰਮ ਉਹਨਾਂ ਕੀ ਕਰਨਾ ਨਾ। ਉਹ ਕਿੱਥੇ ਇਹ ਚੀਜ਼ਾਂ ਵੇਖ ਰਹੇ ਨੇ? ਕੌਣ ਚੈਕਿੰਗ ਕਰ ਰਿਹਾ ਹੈ? ਕਿੱਥੇ ਐਡਮਿਨਿਸਟ੍ਰੇਟਰ?
ਐਮ ਐਚ
ਐਡਮਿਨਿਸਟ੍ਰੇਟਰ ਸਿਰਫ ਇਹਨਾਂ ਨੇ ਰੋਕ ਕੇ ਰੱਖਿਆ ਕਿ ਛੋੜ, ਕੋਈ ਗੱਲ ਨਹੀਂ, ਬੈਠੋ ਬੈਠੋ ਬੈਠੋ। ਕਿੱਥੇ ਪਾਰਸ਼ਦ ਕੀ ਕਰ ਰਹੇ ਨੇ ਇੱਥੇ? ਕਿੱਥੇ ਸਾਡੇ ਐਮਐਲਏ? ਅਸੀਂ ਸਾਫ਼ ਜਗ੍ਹਾ ਤੇ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਏਗਾ, ਸਾਡੇ ਜਿਹੜੇ ਐਮਐਲਏ ਸਾਹਿਬ ਹੈ ਦੁਰਗਿਆਣਾ ਮੰਦਿਰ ਦੇ ਬਾਹਰ ਸਫਾਈ ਕਰ ਰਹੇ ਨੇ ਸਾਫ਼ ਜਗ੍ਹਾ ਤੇ। ਕਦੀ ਥੱਲੇ ਜਿਹੜਾ ਉਹਨਾਂ ਨੇ ਸਫਾਈ ਕਰਕੇ ਝਾੜੂ ਮਾਰਿਆ, ਸਾਈਡ ਤੇ ਕੂੜਾ ਦੇਖਿਆ? ਇੱਕ ਅਸੀਂ ਘਰ ਦੇ ਕਮਰੇ 'ਚ ਵੀ ਸਫਾਈ ਕਰਦੇ ਆ ਨਾ, ਝਾੜੂ ਲਗਾਉਂਦੇ ਆ ਨਾ, ਤੇ ਸਾਈਡ ਤੇ ਕੂੜਾ ਇਕੱਠਾ ਹੁੰਦਾ। ਜਿਹੜੀ ਛੋਟੀ ਜੀ ਸੋਚ ਹੈ, ਤੇ ਇਹ ਜਿਹੜੀ ਸਫਾਈ ਕਰਦੇ ਨਾ, ਕੂੜਾ ਤੇ ਨਜ਼ਰ ਨਹੀਂ ਆਉਂਦਾ। ਕੂੜਾ ਤੇ ਕੂੜਾ ਝਾੜੂ ਮਾਰਨ ਵਾਸਤੇ ਨਾ ਥੋੜਾ ਝੁਕਣਾ ਪੈਂਦਾ। ਇਹ ਹੈਗੇ ਸਟੇਟ, ਇਹ ਝੁਕਦੇ ਨਹੀਂ ਹੈ।
ਫਿਰ ਤਾਂ ਕਹਿੰਦੇ ਜੀ ਅਸੀਂ
ਤੇ ਸਿਆਣੇ ਲੋਕ ਨੇ ਕਿਹਾ, ਜਿਹੜਾ ਝੁਕੇ ਫਲ ਉਹਨੂੰ ਲੱਗਦਾ।
ਫਿਰ ਤਾਂ ਕਹਿੰਦੇ ਕਿ ਅਸੀਂ ਆਮ ਆਮ ਜਨਤਾ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ।
ਚੰਗੀ ਤਾਈ ਤਾਂ ਤੁਸੀਂ ਦੇਖ ਲਿਆ ਨਾ, ਜਗ੍ਹਾ ਜਗ੍ਹਾ ਤੇ ਆਮ ਆਮ ਜਿਹੜੀ ਸਰਕਾਰ ਕਹਿ ਰਹੇ ਹੋ, ਆਮ ਲੋਕ ਜਿਹੜੇ ਕਹਿ ਰਹੇ ਹੋ, ਜਿਹੜਾ ਦੀ ਸਰਕਾਰ ਕਹਿ ਰਹੇ ਹੋ, ਆਪ ਹੀ ਆਪਣੀ ਸਰਕਾਰ ਕੋਲ ਫਿਰ ਤਰਾਈ ਤਰਾਈ ਕਰ ਰਹੇ ਨੇ, ਫਿਰ ਛੇਤੀ ਬਦਲ ਦੇਣਗੇ, ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ।
ਦੋ ਹਜ਼ਾਰ ਸਤਾਈ ਦੇ ਜਿਹੜੇ ਚੁਣਾਵ ਨੇ, ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਦਾ ਜਿਹੜਾ ਬਿਗੁਲ ਵੱਜਿਆ ਹੈ ਔਰ ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਜਿਹੜੀ ਹੈ ਇਤਿਹਾਸ ਰਿਪੀਟ ਕਰਾਂਗੇ, ਫਿਰ ਦੁਬਾਰਾ ਜਿਹੜੀ ਹੈ ਜਿੱਤ ਹੋਏਗੀ।
ਸਾਰੇ ਪਾਸੇ ਤੇ ਇਤਿਹਾਸ ਰਿਪੀਟ ਹੀ ਕਰ ਰਹੇ ਨੇ। ਝਾੜੂ ਦਾ ਨਾਂ ਲੈ ਕੇ ਝਾੜੂ ਤੇ ਕਹਿਣਾ ਕੋ ਕੂੜੇ ਤੇ ਚੱਲ ਹੀ ਰਿਹਾ, ਤੇ ਇਤਿਹਾਸ ਰਿਪੀਟ ਕਰਦੇ ਨਹੀਂ ਕਰ ਗੱਲ ਕਰ ਰਹੇ ਨੇ। ਹੱਥ ਨਾ ਆਏ ਥੂ ਗੋੜੀ, ਉੱਪਰ ਬੈਠੇ ਅਸੀਂ ਉਹ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਇਹ ਕਰਾਂਗੇ, ਕਰਨਾ ਕੁਛ ਨਹੀਂ। ਘਰ ਤੁਸੀਂ ਦੇਖੋ ਨਾ, ਛੋਟੀ ਜੀ ਸੁਵਿਧਾ ਹੈ, ਜਿਹੜੇ ਲੋਕ ਤੁਹਾਨੂੰ ਟੈਕਸਾਂ ਭਰਦੇ ਨੇ, ਸੜਕ ਸਾਫ਼ ਚਾਹੀਦੀ ਹੈ, ਸੀਵਰੇਜ ਚੱਲਣਾ ਚਾਹੀਦਾ, ਸਟਰੀਟ ਲਾਈਟ ਚਾਹੀਦੀ ਹੈ, ਸਫਾਈ ਪ੍ਰੋਪਰ ਚਾਹੀਦੀ ਹੈ। ਇਹ ਪੰਜ ਚੀਜ਼ਾਂ, ਚਾਰ ਚੀਜ਼ਾਂ ਇਹਨਾਂ ਕੋਲ ਦਿੱਤੀਆਂ ਨਹੀਂ ਜਾ ਰਹੀਆਂ। ਇਤਿਹਾਸ ਵੀ ਇਤਿਹਾਸਿਕ ਕੰਮ ਕਰਨ ਨੂੰ ਸ਼ੇਰ ਨੇ।
ਇਤਿਹਾਸਿਕ ਸਿਟੀ ਹੈ ਗੁਰੂ ਨਗਰੀ ਅੰਮ੍ਰਿਤਸਰ, ਇਤਿਹਾਸਿਕ ਇਸ ਜਗ੍ਹਾ ਤੇ ਪਾਰਕ ਵੀ ਹੈ ਕੰਪਨੀ ਬਾਗ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਕਈ ਧਰੋਹਰਾਂ ਨੇ। ਜਦ ਦੀਪਾਵਲੀ ਸੀ, ਪੂਰਾ ਸ਼ਹਿਰ ਜਗਮਗਾ ਰਿਹਾ ਸੀ, ਪਰ ਜਿਹੜੇ ਇਤਿਹਾਸਿਕ ਸਥਾਨ ਸੀ ਉਹ ਉਹਨਾਂ ਤੇ ਕੋਈ
ਬਿਲਕੁਲ, ਇਹ ਆਮ ਲੋਕਾਂ ਦੇ ਕਾਰਨ ਜੇਕਰ ਇਤਿਹਾਸਿਕ ਇਮਾਰਤਾਂ ਥੋੜੀ ਬਹੁਤੀ ਜਗਮਗਮਾਈ ਹੈ, ਉਹ ਸਿਰਫ ਸੰਗਤਾਂ ਕਾਰਨ, ਜਿਨ੍ਹਾਂ ਨੇ ਆ ਕੇ ਉੱਥੇ ਦੀਪਕ ਜਗਾਏ, ਮੋਮਬੱਤੀਆਂ ਜਗਾਈਆਂ। ਸਰਕਾਰ ਕੀ ਕਰਦੀ ਹੈ? ਉਹਨਾਂ ਨੇ ਤਾਂ ਉੱਥੇ ਸਟਰੀਟ ਲਾਈਟ ਬੰਦ ਕੀਤੀ ਹੋਈ ਹੈ, ਲਾਈਟਾਂ ਤਾਂ ਸਾਰੇ ਆਪਣੇ ਘਰ 'ਚ ਜਗਾ ਰਹੇ ਨੇ।
ਪਰ ਜਿਹੜੇ ਕੰਪਨੀ ਬਾਗ ਦੇ ਅੰਦਰ ਜਿਹੜੇ ਕਲੱਬ ਸੀ, ਕਲੱਬਾਂ ਦੇ ਵਿੱਚ ਪੂਰੀ ਜਗਮਗ ਸੀ, ਪਰ ਜਿਹੜੇ ਇਤਿਹਾਸਿਕ ਅੰਦਰ ਸਥਾਨ ਸੀ, ਚਾਹੇ ਪਨੋਰਮਾ ਸੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਪਨੋਰਮਾ ਜਾਂ ਸਵਰਨ ਜਿਹੜਾ ਪੈਲੇਸ ਹੈ, ਉਹ ਸਭ ਜਗ੍ਹਾ ਤੇ ਲਾਈਟ ਜਿਹੜੀ ਉਹ
ਮੈਂ ਉਹੀ ਤੁਹਾਨੂੰ ਮੈਂ ਕਿਹਾ ਜੀ ਤੁਹਾਨੂੰ ਮੈਂ ਉਹੀ ਦੱਸ ਰਿਹਾ, ਉੱਥੇ ਸੰਗਤਾਂ ਨੇ ਦੀਪਕ ਜਗਾਏ ਨੇ, ਮੋਮਬੱਤੀਆਂ ਜਗਾਈਆਂ ਰੋਸ਼ਨੀ ਕਰਨ ਕਰਨ ਵਾਸਤੇ, ਕਿਉਂਕਿ ਸਾਡੀ ਇਤਿਹਾਸਿਕ ਇਮਾਰਤਾਂ, ਅਸੀਂ ਲੋਕ ਬੜੀ ਦੂਰੋਂ ਦੂਰੋਂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ, ਸਾਡੇ ਪੁਰਖਾਂ ਦੀ ਚੀਜ਼ਾਂ ਹੈ, ਅਸੀਂ ਉਹਨੂੰ ਮੇਨਟੇਨ ਨਹੀਂ ਕਰ ਸਕਦੇ।
ਐਮਐਲਏ ਤੇ ਖੁਦ ਘਰ ਦੇ ਬਾਹਰ ਕੂੜਾ ਲੱਗਾ ਹੋਇਆ ਹੈ, ਉਹ ਆਪਣਾ ਥੜਾ ਨਹੀਂ ਸਾਫ਼ ਕਰ ਸਕਦੇ ਤੇ ਉਹ ਕੀ ਕੰਮ ਕਰਨਗੇ ਸ਼ਹਿਰ ਦਾ? ਕੀ ਕਰ ਸਕਦੇ ਨੇ? ਇਹਨਾਂ ਨੂੰ ਲੋਕ ਇਹਨਾਂ ਨੂੰ ਇਹਨਾਂ ਦੀ ਗੱਲਾਂ ਦਾ ਜਵਾਬ ਹੁਣ ਦੋ ਹਜ਼ਾਰ ਸਤਾਈ ਚ ਹੀ ਦੇਣਗੇ। ਬਹੁਤ ਜਲਦੀ ਉਹ ਸਮੇਂ ਆਉਣ ਵਾਲਾ ਹੈ।
ਲੋਕਾਂ ਦਾ ਕਹਿਣਾ ਹੈ ਕਿ ਸਾਡੇ ਕੋਲੋਂ ਇਸ ਵਾਰ ਗਲਤੀ ਹੋ ਗਈ, ਜਿਹੜਾ ਮਹੇਸ਼ ਖੰਨਾ ਜੀ ਨੂੰ ਅਸੀਂ ਅਹ, ਜਿੱਤ ਦਾ ਜਿਹੜਾ ਫਤਵਾ ਨਹੀਂ ਉਹ ਦੇ ਸਕੇ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ, ਜਿਹੜੇ ਬਾਹਰ ਤੁਹਾਡੇ ਬਿਲਕੁਲ ਘਰ ਦੇ ਨਜ਼ਦੀਕ ਵੀ ਜਿਹੜਾ ਚੌਂਕ ਦੇ ਵਿੱਚ ਕੂੜੇ ਦਾ ਢੇਰ ਜਿਹੜਾ ਉਹ ਲੱਗਾ ਹੋਇਆ ਹੈ। ਕੀ ਕਾਰਨ ਸਮਝ ਲਓ, ਕਿਉਂ ਨਹੀਂ ਇਹ ਉਹ ਅਹ, ਜਿਹੜਾ ਉਠਾਏ ਜਾ ਰਹੇ?
ਵੇਖੋ, ਮੇਰੇ ਘਰ ਦੇ ਬਾਹਰ ਵੀ ਲੱਗਾ ਦਾ, ਸਾਰੇ ਸ਼ਹਿਰ 'ਚ ਵੀ ਲੱਗੇ ਦੇ ਨੇ, ਸਾਰੀ ਵਾਰਡ ਦੇ ਵਿੱਚ ਲੱਗੇ ਦੇ ਨੇ। ਔਰ ਸੋਸ਼ਲ ਮੀਡੀਆ ਦੇ ਸਰਕਾਰਾਂ ਦੇ ਝੂਠੇ ਪ੍ਰਚਾਰ ਹੋਣੇ, ਕਈ ਬੰਦੇ ਸੋਸ਼ਲ ਮੀਡੀਆ ਤੇ ਆਪਣੀਆਂ ਟੇਪਾਂ ਪਾ ਦਿੰਦੇ ਨੇ, ਕਈ ਆਪਣੀ ਰਿਕਾਰਡਿੰਗ ਕਰਾ ਲੈਂਦੇ ਨੇ, ਉਹ ਕਹਿੰਦੇ ਆ ਜੀ ਅਸੀਂ ਕਰਾ ਰਹੇ ਹਾਂ ਜੀ, ਕਈ ਲੋਕੀ ਕਹਿੰਦੇ ਅਸੀਂ ਆਪਣੇ ਪੱਲਿਓਂ ਕਰਾ ਰਹੇ ਹਾਂ। ਇਹ ਤੇ ਨਗਰ ਨਿਗਮ ਦੇ ਮੇਅਰ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਵੀ ਇਹ ਜਿਹੜਾ ਥੋੜਾ ਬਹੁਤਾ ਚੁੱਕਿਆ ਜਾਣ ਡਿਆ ਹੈ, ਇਹ ਕਾਰਪੋਰੇਸ਼ਨ ਚੋਂ ਚੁੱਕਿਆ ਜਾ ਰਿਹਾ, ਕਾਰਪੋਰੇਸ਼ਨ ਦੇ ਫੰਡਾਂ ਚੋਂ ਚੁੱਕਿਆ ਜਾ ਰਿਹਾ। ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਆਪਣੇ ਚ ਪ੍ਰਚਾਰ ਕਰਦੇ ਨੇ, ਇਹਨਾਂ ਨੂੰ ਪੁੱਛੋ ਕਿੱਥੇ ਪੈਸੇ ਦਿੰਦੇ ਜੇ, ਕਿੱਥੇ ਲੇਬਰ ਆਂਦੀ, ਕਿਹੜਾ ਪ੍ਰਾਈਵੇਟ ਕੰਮ ਚੁਕਾਉਂਦੇ ਜੇ? ਕਾ ਇਹ ਚ ਪ੍ਰਾਈਵੇਟ ਵਾਲੀ ਗੱਲ ਹੀ ਕੋਈ ਨਹੀਂ ਗੀ, ਪਰ ਕਈ ਲੋਕਾਂ ਨੇ ਸੋਸ਼ਲ ਮੀਡੀਆ ਦੇ ਝੂਠੇ ਪ੍ਰਚਾਰ ਕਰਨੇ ਹੁੰਦੇ, ਉਹ ਕਰ ਸਕਦੇ ਆ, ਉਹ ਚ ਲੈਣਾ ਦੇਣਾ ਨਹੀਂ। ਲੇਕਿਨ ਜਨਤਾ ਕਹਿੰਦੀ ਆਪਣੇ ਪੱਲਿਓਂ ਚੁਕਾਓ ਜਾਂ ਕਾਰਪੋਰੇਸ਼ਨ ਚੁਕਾਵੇ, ਲੇਕਿਨ ਪ੍ਰੋਪਰ ਸਾਨੂੰ ਫੈਸਿਲਿਟੀ ਮਿਲਣੀ ਚਾਹੀਦੀ ਹੈ। ਲੋਕਾਂ ਨੂੰ ਫੈਸਿਲਿਟੀ ਮਿਲਦੀ ਨਹੀਂ ਪਈ।
ਕਿਹਾ ਜਾ ਰਿਹਾ, ਜਿਹੜਾ ਮੌਜੂਦਾ ਪਾਰਸ਼ਦ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਖੁਦ ਆਪਣੀਆਂ ਪ੍ਰਾਈਵੇਟ ਜਿਹੜੀਆਂ ਵਾਹੀਕਲਸ ਨੇ ਉਹ ਲਗਾ ਕੇ ਤੇ ਅਸੀਂ ਜਿਹੜੇ ਕੂੜੇ ਦੇ ਢੇਰ ਜਿਹੜੇ ਉਹ ਚੁਕਵਾ ਰਹੇ ਹਾਂ।
ਦੇਖੋ, ਬੜੀ ਦੇਰ ਤੋਂ ਮੈਂ ਦੇਖਣਾ ਪਿਆ, ਟਰਾਲੀਆਂ ਆਂਦੀਆਂ, ਟਰਾਲੀਆਂ ਚੁੱਕਦੀਆਂ ਪਈਆਂ। ਜਿਹੜੀਆਂ ਅੱਜ ਹੀ ਮੈਂ ਦੇਖਣਾ ਪਿਆ, ਜਿਹੜੀਆਂ ਪੁਰਾਣੀਆਂ ਗੱਡੀਆਂ ਹੈਗੀਆਂ ਸੀ ਜਾਂ ਕੰਪਨੀ ਦੀਆਂ ਜਾਂ ਕਾਰਪੋਰੇਸ਼ਨ ਦੀਆਂ, ਉਹ ਵੀ ਕੂੜਾ ਚੁੱਕਦੀਆਂ ਪਈਆਂ ਸੀ। ਹੁਣ ਕੋਈ ਕਹਿੰਦਾ ਪਿਆ ਮੈਂ ਚੁਕਾਨਾ ਪਿਆ, ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਚੁਕਾਣ ਡਿਆ। ਤੇ ਕਾਰਪੋਰੇਸ਼ਨ ਦੇ ਐਮਓਐਚ ਜਵਾਬ ਦੇਣ। ਐਮਓਐਚ ਸਾਹਿਬ ਕੁਰਸੀ ਡਾਹ ਕੇ ਉੱਥੇ ਬੈਠੇ, ਸਰਕਾਰ ਨੇ ਉਹਨਾਂ ਨੂੰ ਏਸੀ ਵਾਲੀ ਗੱਡੀ ਦਿੱਤੀ ਦੀ, ਏਸੀ ਵਾਲਾ ਦਫ਼ਤਰ ਦਿੱਤਾ ਦਾ, ਲੋਕਾਂ ਦੇ ਕੰਮ ਕਰਨਾ। ਮੈਂ ਤਾਂ ਕਹਿੰਦਾ ਟੋਟਲ ਦੋਨੋਂ ਐਮਓਐਚ ਫੇਲ ਹੈਗਨ, he is not fit for this post. ਜੇ ਉਹ ਫਿਟ ਫਾਰ this post ਹੋਣ ਤੇ ਉਹ ਇਸ ਗੱਲ ਦਾ ਖੁਦ ਜਵਾਬ ਦੇਣ ਵੀ ਅਸੀਂ ਨਗਰ ਨਿਗਮ ਵਾਲੇ ਕੂੜਾ ਚੁਕਾ ਰਹੇ ਹਾਂ, ਇਹ ਪ੍ਰਾਈਵੇਟ ਕੰਮ ਕੋਈ ਨਹੀਂ ਕਰਾ ਰਿਹਾ। ਇਹਦਾ ਮਤਲਬ ਜਿਹੜੀ ਨਗਰ ਨਿਗਮ ਦੇ, ਮੈਂ ਨਹੀਂ ਕਿਸੇ ਦੇ ਕੋਈ ਐਲੀਗੇਸ਼ਨ ਲਾਉਂਦਾ, ਲੇਕਿਨ ਮੈਂ ਕਹਿੰਦਾ ਵੀ ਐਮਓਐਚ ਫੇਲਿਅਰ ਹੈ। ਕਮਿਸ਼ਨਰ ਸਾਹਿਬ ਨੂੰ ਵੀ ਇਹਨਾਂ ਸੂਆ ਮੋਟਾ ਰੈਫਰੈਂਸ ਲੈਣਾ ਚਾਹੀਦਾ ਜੇ ਇਹੋ ਜਿਹੀਆਂ ਸੋਸ਼ਲ ਮੀਡੀਆ ਪੈਂਦੀਆਂ, ਐਮਓਐਚ ਦੀ ਟੀਮ ਨੂੰ ਲੈਣ ਆਪ, ਸੈਂਟਰੀ ਇੰਸਪੈਕਟਰ ਲੈਣ, ਚੀਫ ਸੈਂਟਰੀ ਇੰਸਪੈਕਟਰ ਲੈਣ। ਕਿੱਥੇ ਹੈ ਸੈਂਟਰੀ ਇੰਸਪੈਕਟਰ, ਕਿੱਥੇ ਹੈ ਚੀਫ ਸੈਂਟਰੀ ਇੰਸਪੈਕਟਰ, ਕਿੱਥੇ ਹੈ ਐਮਓਐਚ? ਕਿਉਂ ਨਹੀਂ ਇਹਨਾਂ ਗੱਲਾਂ ਦਾ ਜਵਾਬ ਦਿੰਦੇ? ਕਿਉਂ ਨਹੀਂ ਲੋਕਾਂ ਕੋਲ ਆ ਕੇ ਫੇਸ ਕਰਦੇ? ਲੋਕਾਂ ਦੇ ਕੂੜੇ ਚੁਕਾਉਣ, ਕਿਉਂ ਨਹੀਂ ਚੁਕਾਉਂਦੇ? ਜੇ ਅਸੀਂ ਇਹਨਾਂ ਨੂੰ ਕ- ਜਿੰਨੀ ਮੈਂ ਤੁਹਾਨੂੰ ਇਹ ਸਾਰਾ ਤੰਤਰ ਮੰਤਰ ਗਿਣਾਇਆ ਹੈ, ਪੰਜਾਹ ਲੱਖ ਰੁਪਏ ਮਹੀਨੇ ਤੋਂ ਉੱਤੇ ਸਾਨੂੰ ਕਾਰਪੋਰੇਸ਼ਨ ਨੂੰ ਖਰਚਾ ਪੈਂਦਾ ਲੋਕਲ ਬੋਡੀ ਨੂੰ। ਜੇ ਅਸੀਂ ਪੰਜਾਹ ਲੱਖ ਰੁਪਏ ਮਹੀਨਾ ਨਾਲ ਤਨਖਾਹਾਂ ਦੇ ਕੇ, ਗੱਡੀਆਂ ਦੇ ਕੇ, ਡਰਾਈਵਰਾਂ ਦੇ ਤਨਖਾਹਾਂ ਦੇ ਕੇ, ਤੇਲਾਂ ਦੇ ਖਰਚੇ ਦੇ ਦਈਏ, ਤੇ ਫਿਰ ਵੀ ਜੇ ਇਹ ਗੱਲਾਂ ਸੁਣੀਏ, ਇਹਦਾ ਮਤਲਬ ਵੀ ਕਾਰਪੋਰੇਸ਼ਨ ਟੋਟਲ ਫੇਲਰ ਜਾਣ ਡਈ ਡਿਊ ਟੂ ਬਿਊਰੋਕ੍ਰੇਸੀ।